ਉਹ ਲੈ ਵੀ ਮਿੱਤਰਾ, ਕਹਿੰਦੇ ਹੁਣ ਨਹਾ ਰਹੇ ਹੋ। ਅਰਸ਼ ਦੀ ਦਾੜੀ ਓਏ ਹੋਏ।
Middle class.
Birthday party ਕਰਕੇ ਆਪਾਂ ਆ ਗਏ ਆ ਘਰੇ ਮਿੱਤਰੋ, ਤੇ ਬਾਕੀ ਵਲੌਗ ਬਣਾਉਣ ਦਾ ਕੋਈ ਜ਼ਿਆਦਾ ਉਹ ਹੈ ਨਹੀਂ ਸੀ। ਅੱਜ ਵੀ ਵਲੌਗ ਬਣਾਵਾਂਗੇ ਕਿਉਂਕਿ ਲੇਟ birthday party ਕਰ ਰਹੇ ਸੀ ਬਿੱਲੇ ਹਰਾਂ ਦੀ ਆਪਾਂ। ਤੇ ਬਾਕੀ ਤੁਹਾਨੂੰ ਦਿਖਾਉਣੇ ਆ ਰਾਹ ਦੇ। ਚੱਲ ਵੀ।
ਹੈਪੀ
ਨਹੀਂ ਕੱਟਣ ਦੇਣਾ। ਚੱਲ ਚੱਲ ਬਸ। ਚੱਲ ਕੱਟਣ ਦੇ, ਕਰ ਦੋ, ਕਰ ਦੋ, ਕਰ ਦੋ। ਚੱਲ ਕਰ। ਹੈਪੀ ਬਰਥਡੇ। ਚੱਲ ਬਸ ਬਸ। ਨਹੀਂ, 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 ਓਏ ਵੀਡੀਓ ਬਣ ਜੂਗੀ ਐਂਡ ਤੇ। ਹੁਣ ਤਾਂ ਖੁਸ਼ੀ ਵੀ ਆ ਗਿਆ, ਹੁਣ ਤਾਂ ਖੁਸ਼ੀ ਵੀ ਆ ਗਿਆ। ਖੁਸ਼ੀ ਕੱਢੂਗਾ ਮੂੰਹ ਜਾਂ ਥੱਲੇ ਘੈਂਟ ਲੱਗੂ।
चीटिंग करता है तू, चीटिंग, चीटिंग, चीटिंग करता है तू।
ਮੂੰਹ ਜਾਂ ਥੱਲੇ ਘੈਂਟ ਲੱਗੂ।
ਗਗਨ ਨੂੰ ਖਵਾ ਦੇ, ਚੱਲ ਗਗਨ ਨੂੰ।
ਓਏ ਨਾ।
ਨਹੀਂ ਮੈਂ
वाह, क्या सीन है!
ਅਰਚੀ ਯਾਰ, ਅਰਚੀ ਗੱਬ ਪਾਤੀ ਸਾਲਿਓ। ਸਾਲਿਓ, ਪਿੱਛੋਂ ਵੀਡੀਓ ਬਣਾਉਣੀ ਸੀ।
ਲਾਤੀ ਹੈ ਮਿੱਟੀ, ਦਿਖਾਈ, ਇੱਧਰ ਕਰੀ, ਇੱਧਰ ਕਰੀ। ਉਹ ਦੀ ਮੇਰੇ ਤੇ ਲਾਈ ਹੋਈ।
ਸਾਲੇ ਮੇਰੇ ਤੇ
ਰਾਹ ਦੇ ਵਿੱਚ ਕੀ ਹੋਇਆ ਇਹਨਾਂ ਨਾਲ, ਆਹ ਦੇਖੋ ਇਹਨਾਂ ਦੇ ਹਾਲ। ਇਹ ਤੁਹਾਨੂੰ ਪਹਿਲਾਂ ਇਹਨਾਂ ਦੇ ਹਾਲ ਦੇਖ ਲਓ, ਫਿਰ ਮੈਂ ਤੁਹਾਨੂੰ ਦੱਸਦਾ ਉਹਨਾਂ ਨੇ ਸਕੀਮ ਕਿਵੇਂ ਪਾਈ ਇਹਨਾਂ ਤੇ, ਠੀਕ ਹੈ। ਬਾਕੀ ਕਲਿੱਪਾਂ ਬਿੱਲੇ ਹੈਗੀਆਂ ਨਾ ਉਹਨਾਂ ਦੇ ਕੇਕ ਕੂਕ ਲਾਉਣ ਵਾਲੀਆਂ, ਹਾਂ, ਉਹ ਕਲਿੱਪ ਕੱਟ ਕੇ ਲਾਵਾਂਗੇ। ਸਕੀਮ ਦੱਸਾਂ ਕੀ ਪਾਈ ਵੀ ਉਹ ਸਾਡੇ ਤੋਂ, ਉਹ ਵੀ ਲਾਵਾਂਗੇ, ਪਰ ਉਹ ਨਾ ਸਾਡੇ ਤੋਂ ਮੋਟਰਸਾਈਕਲ ਲੈ ਕੇ ਪਹਿਲਾਂ ਅੱਗੇ ਸੀ ਤੇ ਉਹਨਾਂ ਨੇ ਰਸਤੇ ਦੇ ਵਿੱਚ ਆਇਆ ਮੋਟਰਸਾਈਕਲ ਲੰਮਾ ਪਾ ਕੇ ਖੁਸ਼ ਤੇ ਗਗਨਾ ਲੰਮਾ ਪੈ ਗਏ। ਅਰਸ਼ ਪਰੇ ਸਾਈਡ ਤੇ ਲੁਕ ਗਿਆ ਵੀ ਜਿੱਦਾਂ ਮਤਲਬ ਡਿੱਗੇ ਨਹੀਂ ਹੁੰਦੇ ਉਦਾਂ ਅਰਸ਼ ਸਾਈਡ ਤੇ ਲੁਕ ਗਿਆ। ਸਾਨੂੰ ਮੋਟਰਸਾਈਕਲ ਸਲੋ ਕਰਨਾ ਪਿਆ ਤੇ ਉਹ ਪਿੱਛੋਂ ਆਏ, ਉਹਨੇ ਇਸ ਅਰਸ਼ ਨੇ ਦੂਜੇ ਉਹਦੇ ਵਿੱਚੋਂ ਝੋਨੇ ਵਿੱਚੋਂ ਸਿੱਧੀ ਉਹ ਕੱਢਿਆ ਗਾਰਾ ਤੇ ਸਿੱਧਾ ਇਹਨਾਂ ਦੇ ਮਾਰਿਆ ਤੇ ਆ ਆ ਗਏ ਦੋਵੇਂ ਤਿੰਨੇ ਇਹ ਵੀ। ਉਹ ਕੇਕ ਸਾਫ਼ ਕਰ ਲਿਆ ਇੱਕ। ਓ ਵਾਹੀ ਸਾਹਿਬ, ਅਰਸ਼ ਦੀ ਦਾੜੀ ਓਏ ਹੋਏ।
कौन है ये लोग? कहाँ से आते हैं ये?
ਅਰਸ਼ ਦੀ ਦਾੜੀ ਓਏ ਹੋਏ। ਉਹ ਦਿਖਾ ਦੇ, ਥੱਲੇ ਤਾਂ ਕਰ। ਓ ਵਾਹ ਯਾਰ, ਅੱਜ ਵਾਲਾ ਵਲੌਗ ਇੱਕ ਨੰਬਰ ਵਲੌਗ ਆ। ਦਿਖਾਈ, ਇੱਧਰ ਦਿਖਾਈ, ਇੱਧਰ ਦਿਖਾਈ।
ਉਹਦੀ ਲੋਅਰ, ਲੋਅਰ ਵੇ, ਲੋਅਰ, ਲੋਅਰ ਵੇ।
ਇਹਦਾ ਮੂੰਹ ਦਿਖਾ, ਇਹਦਾ ਮੂੰਹ।
ਅੱਜ ਵਾਲਾ ਵਲੌਗ ਬਾਈ ਇੱਕ ਨੰਬਰ ਵਲੌਗ ਆ ਬਈ, ਅੱਜ ਵਾਲਾ ਵਲੌਗ ਇੱਕ ਨੰਬਰ ਵਲੌਗ, ਸਿਰਾ ਵਾਲਾ ਐਂਡ ਗੱਲਬਾਤ ਹੋ ਗਈ। ਐ ਮੋਟਰਸਾਈਕਲਾਂ ਦਾ ਵੀ ਹਾਲ ਵੇਖ ਲਓ, ਸਿਰਾ ਬਈ। ਅਰਸ਼ ਤੇਰੀ ਦਾੜੀ ਯਾਰ ਬੜੀ ਘੈਂਟ ਹੋਈ ਪਈ। ਬੁੱਲਾਂ ਦੇ ਵੀ ਓਏ, ਉਹ ਬੁੱਲਾਂ ਦੇ। ਓ ਵਾਹ ਯਾਰ, ਕਿਆ ਗੱਲਬਾਤ ਆ ਯਾਰ, ਸਿਰੇ ਐ ਮੈਂ ਕਹਿੰਦਾ ਐਂਡਲੈਸ। ਮੰਮੀ ਆ ਰਿਹਾ ਖੁਸ਼ ਖੁਸ਼। ਇੱਧਰ ਅਰਸ਼ ਚੱਲ ਤਾਂ ਵੇਖ, ਉਰੇ ਆਈ, ਇੱਧਰ ਦੇਖੀ।
ਆਉਂਦੇ ਲਾਉਨੇ ਲਾਈ
ਮੰਮੀ ਦੇ ਰਿਐਕਸ਼ਨ ਦੇਖੋ। ਹਾਂਜੀ, ਕੀ ਰਿਐਕਸ਼ਨ ਤੁਹਾਡੀ? ਰਿਐਕਸ਼ਨ
ਯਾਰ ਆਪਾਂ ਮੂੰਹ ਹੱਥ ਧੋ ਲਈਏ।
ਉਹ ਲੈ ਵੀ ਮਿੱਤਰਾ, ਕਹਿੰਦੇ ਹੁਣ ਨਹਾ ਰਹੇ ਹੋ, ਵਾਹ ਵੀ।
ਤੇਰਾ ਵੀਰ ਸਾਨੂੰ ਪਤਾ ਹੈ।
ਧੋਲੋ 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 ਅਰਸ਼ਾ, ਵਾਹ ਵੀ, ਉਹ ਨਿਖਰ ਗਏ ਨਿਖਰ ਗਏ। ਓਏ ਗਾਰੇ ਨਾਲ ਜ਼ਿਆਦਾ ਨਹੀਂ ਗੋਰੇ ਹੋ ਗਏ ਤੁਸੀਂ?
ਮੇਰੇ ਨਾਲ ਫੋਨ ਫੜਾ ਦੇ।
ਇੱਕ ਨੰਬਰ, ਇੱਕ ਨੰਬਰ, ਇੱਕ ਨੰਬਰ ਭਾਈ ਸਾਹਿਬ, ਇੱਕ ਨੰਬਰ। ਤੇ ਕੋਈ ਨਹੀਂ, ਨਹਾਉਣਾ ਤਾਂ ਹੈ ਹੀ ਏ।
ਆਏ ਫੋਨ ਫੜੀ ਚਾਂਦੀ ਫਿਰ ਯਾਰੀ ਖਾਂਦੀ ਫਿਰ।
ਫੜੀ ਗੋਦ ਫੜ ਕੇ ਤੇ ਗਾਲਾਂ ਨਹੀਂ ਪਾਇਆ ਸੀ। ਫੜ ਲਿਆ ਹਾਂ।
ਆਵੇ ਸਾਰਿਆਂ ਨੇ ਲਾਇਆ। ਆ ਬੜੀ
ਫੋਨ ਕੱਢ, ਫੋਨ ਕੱਢ ਬਿੱਲੇ, ਪਾਣੀ ਆਏ ਪਾਣੀ ਪਾਉਣਾ ਫੋਨ ਕੱਢ ਲੈ।
ਬਾਲਟੀ ਪਾਣੀ ਦੀ ਭਰ ਕੇ
ਉਹ ਨਹੀਂ ਉਹ ਮੋਬਾਈਲ ਉਹਨੇ ਹੁਣੇ ਸਹੀ ਕਰਾਇਆ ਨਾ, ਮੋਬਾਈਲ ਕੱਢ ਲੈ ਬਿੱਲੇ, ਫੋਨ ਕੱਢੀ।
ਓਏ ਫੋਨ ਕੱਢ
ਉਹ ਪਾਣੀ ਤਾਂ ਵੈਸੇ ਵੀ ਪੈਣਾ ਹੀ ਏ।
ਓਏ ਯਾਰ ਮੇਰੇ ਕੋਲ ਪੈਸੇ ਵੀ ਆ ਪਰਲੇ ਜਾ।
ਚੱਲ ਚੱਲ ਚੱਲ, ਬਸ ਕੋਈ ਨਹੀਂ, ਪੈਸੇ ਸੁੱਕ ਜਾਣਗੇ, ਪਾ ਦੇ
ਓਏ ਮੇਰੇ ਕੋਲ ਆ ਫੜੀ ਯਾਰ।
ਪਾ ਦੇ ਪਾ ਦੇ ਪਾ ਦੇ ਯਾਰ, ਪੈਸੇ ਸੁੱਕ ਜਾਣਗੇ।
ਪੈਸੇ ਨੇ ਖਰਚ।
ਚੱਲ ਪਾ ਯਾਰ ਪਾਣੀ। ਵਾਹ ਆ ਪੈਸੇ ਚੱਕੀ ਯਾਰ ਉਹਦੇ ਵਿਚਾਰੇ ਦੇ।
ਪੈਸੇ ਚੱਕ ਲੋ ਓਏ, ਪੈਸੇ ਚੱਕ ਲੋ।
ਨਹੀਂ ਯਾਰ, ਪੈਸੇ ਮੁੰਡੇ ਕੋਲ ਹੈਗੇ।
ਹੈਗੇ ਹੀ ਹੈਗੇ ਹੀ।
ਪਾੜ ਤੇ ਪਹਿਲਾਂ ਤਾਂ
ਉਹ ਪਾੜ ਗਿਆ ਓਏ ਦੋ।
ਨਹੀਂ
250 450 ਰੁਪਿਆ ਬਈ।
ਅਮੀਰ ਬਈ ਅੱਜ ਖੁਸ਼ ਅਮੀਰ ਸੀ ਸਾਰਿਆਂ ਨਾਲੋਂ।
ਆ ਫੜੀ ਕੋਚ।
ਉਹ ਭਰਾਵਾ ਤੇਰੇ ਕੰਨਾਂ 'ਚ ਉਵੇਂ ਹੀ ਲੱਗੀ ਹੋਈ ਏ। ਤੂੰ ਹੋ ਗਿਆ ਸਾਫ਼? ਤੂੰ ਵੀ ਨਹਾ ਲੈਂਦਾ ਭਰਾਵਾ। ਆ ਵੇਖ ਤੇਰਾ ਕੀ ਹਾਲ ਹੋਇਆ।
ਯਾਰ ਮੈਂ ਨਹਾ ਕੇ ਗਿਆ ਸੀ।
ਹਾਂ
ਮੈਨੂੰ ਲੱਗਦਾ ਪਹਿਲਾਂ ਹੀ। Father of birthday boy ਉਧਰ ਜਾ ਰਹੇ।
ਆ ਲੋ ਵੀ ਮਿੱਤਰੋ, ਅੱਜ ਦਾ ਵਲੋਗ ਆਪਾਂ ਇੱਥੇ ਹੀ ਕਰਦੇ ਹਾਂ ਖਤਮ।
ਨਹੀਂ, ਇੱਥੇ ਨਹੀਂ ਕਰਨਾ ਹਜੇ, ਮਾਤਾ ਨਾਰਾ ਵਾਲੀ ਦਾ ਵੇਲਾ ਹੋਣਾ।
ਤੇ ਦੱਸ ਹੋਰ ਕਿੱਥੇ ਕਰਨਾ? ਉਹ ਤਾਂ ਦਿਖਾਵਾਂਗੇ ਜਦੋਂ ਜਾਵਾਂਗੇ।
ਇਧਰ ਆਓ ਗਾਇਸ, ਇਧਰ ਆਓ, ਅਭੀ ਐਂਡ ਕਰੋ।
ਗਾਇਸ ਗਾਇਸ ਆਈ ਆ ਜਾ ਗਾਇਸ, ਤੂੰ ਵੀ ਆ ਜਾ ਗਾਇਸ। ਸ਼ੈਲੇ ਤੂੰ ਵੀ ਆ ਜਾ। ਇਹ ਕੌਣ ਹੈ? ਸ਼ੈਲਾ।
ਸ਼ੈਲਾ ਸੰਧੂ। ਨਹੀਂ, ਸ਼ੈਲਾ ਸੰਧੂ।
ਚਲ ਬੋਲੋ ਬੋਲੋ।
ਬੋਲੋ। ਹੈਪੀ ਹੋਲੀ, ਹੈਪੀ ਬਰਥਡੇ, ਜੈ ਮਾਤਾ ਦੀ। ਚਲੋ ਚੱਲ ਗਏ।
ਚਲੋ ਅੱਜ ਦਾ ਵਲੋਗ ਆਪਾਂ ਇੱਥੇ ਹੀ ਕਰਦੇ ਹਾਂ ਖਤਮ ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੋਗ ਚ। ਵਲੋਗ ਨੂੰ ਸਾਡੇ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ।